ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। SatwinderkaurSatiana ਵੱਲੋਂ Saanjh ਚੈਨਲ ਤੇ ਆਪ ਸਭ ਨੂੰ ਜੀ ਆਇਆਂ ਨੂੰ। ਦੇਖੋ, ਆਪਾਂ ਰੋਜ਼ ਗੁਰਬਾਣੀ ਪੜ੍ਹਦੇ ਹਾਂ, ਨਿਤਨੇਮ ਕਰਦੇ ਹਾਂ। ਆਪਣੇ ਵਿੱਚੋਂ ਬਹੁਤਿਆਂ ਦਾ ਇਹ ਕਹਿਣਾ ਹੁੰਦਾ ਵੀ ਪਾਠ ਤਾਂ ਅਸੀਂ ਰੋਜ਼ ਕੀਤੇ, ਪਾਠ ਤਾਂ ਅਸੀਂ ਬਹੁਤ ਕੀਤੇ ਨਿਤਨੇਮ ਹਨਾ, ਪਰ ਸਾਨੂੰ ਫਲ ਨਹੀਂ ਮਿਲਿਆ, ਸਾਨੂੰ ਦੁੱਖ ਦੂਰ ਨਹੀਂ ਹੋਇਆ ਹਨਾ, ਪਤਾ ਨਹੀਂ ਵੀ ਅਸੀਂ ਕਿਹੜੇ ਪਾਪ ਕੀਤੇ ਹੋਏ ਆ ਨਾ, ਇੱਦਾਂ ਦੇ ਵਿਚਾਰ ਮਨ ਵਿੱਚ ਲਿਆਉਣ ਲੱਗ ਜਾਂਦੇ ਆ। ਦੇਖੋ, ਸਾਨੂੰ ਇੱਕ ਬੜੀ ਪਿਆਰੀ ਸੇਧ ਮਿਲਦੀ ਹੈ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਦੇਖੋ, ਜਦੋਂ ਭਾਵ ਵੀ ਜਦੋਂ ਅਸੀਂ ਵਿੱਦਿਆ ਤੇ ਵਿਚਾਰ ਕਰਨ ਲੱਗ ਪਏ, ਜਦੋਂ ਵਿੱਦਿਆ ਨੂੰ ਵਿਚਾਰ ਕੇ ਅਮਲ ਵਿੱਚ ਲੈ ਕੇ ਆਉਣ ਲੱਗ ਪਏ, ਵਿੱਦਿਆ ਉਦੋਂ ਹੀ ਸਾਡਾ ਪਰਉਪਕਾਰ ਕਰਦੀ ਹੈ ਸਾਡੇ ਤੇ, ਉਦੋਂ ਹੀ ਸਾਨੂੰ ਫਲ ਦਿੰਦੀ ਹੈ, ਉਦੋਂ ਹੀ ਸਾਡਾ ਭਲਾ ਕਰਦੀ ਹੈ। ਦੇਖੋ, ਠੀਕ ਜਦੋਂ ਸਾਨੂੰ ਪਿਆਸ ਲੱਗਦੀ ਆ, ਆਪਾਂ ਹਨਾ ਅੰਦਰੋਂ ਸਾਨੂੰ ਪਿਆਸ ਲੱਗਦੀ ਆ ਤੇ ਆਪਾਂ ਪਾਣੀ ਪੀਣ ਦੀ ਬਜਾਏ ਪਾਣੀ ਆਪਣੇ ਉੱਪਰ ਪਾਈ ਜਾਈਏ ਤਾਂ ਸਾਡੀ ਪਿਆਸ ਤਾਂ ਨਹੀਂ ਮਿਟ ਜਾਂਦੀ। ਪਿਆਸ ਤਾਂ ਸਾਡੀ ਉਦੋਂ ਹੀ ਮਿਟਦੀ ਹੈ ਜਦੋਂ ਅਸੀਂ ਪਾਣੀ ਨੂੰ ਪੀ ਲੈਂਦੇ ਹਾਂ ਹਨਾ। ਤੇ ਜੇ ਸਾਨੂੰ ਭੁੱਖ ਲੱਗਦੀ ਆ ਤਾਂ ਫਿਰ ਅਸੀਂ ਘੰਟਾ ਲਾਉਂਦੇ ਹਾਂ ਖਾਣਾ ਬਣਾਉਣੇ ਨੂੰ, ਤੇ ਖਾਣਾ ਬਣਾ ਕੇ ਜੇ ਅਸੀਂ ਆਪਾਂ ਉਹਨੂੰ ਦੇਖੀ ਜਾਈਏ ਤੇ ਮੂਹਰੇ ਰੱਖ ਕੇ ਉਹਨੂੰ ਰੋਟੀ ਰੋਟੀ ਕਰੀ ਜਾਈਏ ਤਾਂ ਫਿਰ ਸਾਡੀ ਭੁੱਖ ਤਾਂ ਨਹੀਂ ਮਿਟਦੀ। ਭੁੱਖ ਤਾਂ ਸਾਡੀ ਉਦੋਂ ਹੀ ਮਿਟਦੀ ਹੈ ਜਦੋਂ ਅਸੀਂ ਖਾਣੇ ਨੂੰ ਖਾ ਲੈਂਦੇ ਹਾਂ ਹਨਾ। ਫਿਰ ਉਹ ਸਾਡੇ ਅੰਦਰ ਜਾ ਕੇ ਰਸ ਬਣਦਾ, ਉਹ ਰਸ ਸਾਡੇ ਆ ਫਿਰ ਬਲੱਡ ਬਣਦਾ ਉਹਦਾ ਹਨਾ, ਤੇ ਲਹੂ ਫਿਰ ਉਹ ਸਾਡੇ ਨਸਾਂ ਵਿੱਚ ਜਾਂਦਾ ਹਨਾ, ਤੇ ਅਸਰ ਤਾਂ ਉਦੋਂ ਹੀ ਹੁੰਦਾ। ਤੇ ਸੇਮ ਐਸੇ ਤਰ੍ਹਾਂ ਹੀ ਗੁਰਬਾਣੀ ਆ। ਜਦੋਂ ਅਸੀਂ ਗੁਰਬਾਣੀ ਨੂੰ ਮਨ ਅੰਦਰ, ਜਦੋਂ ਤੱਕ ਅਸੀਂ ਗੁਰਬਾਣੀ ਨੂੰ ਮਨ ਅੰਦਰ ਨਾ ਲੈ ਕੇ ਜਾਈਏ ਤੇ ਉਹਨੂੰ ਪੜ੍ਹੀ ਜਾਈਏ ਬੈਠੇ, ਬਸ ਜਪੀ ਜਾਈਏ ਹਨਾ, ਉਦੋਂ ਤੱਕ, ਜਦੋਂ ਤੱਕ ਅਸੀਂ ਇਹਨੂੰ ਅਮਲੀ ਰੂਪ ਨਹੀਂ ਦਿੰਦੇ, ਉਦੋਂ ਤੱਕ ਗੁਰਬਾਣੀ ਸਾਨੂੰ ਸਾਡੀ ਜ਼ਿੰਦਗੀ ਤੇ ਅਸਰ ਨਹੀਂ ਛੱਡਦੀ ਹੈ ਨਾ, ਉਦੋਂ ਸਾਡੀ ਜ਼ਿੰਦਗੀ ਨਹੀਂ ਬਦਲਦੀ। ਗੁਰਬਾਣੀ ਸਾਡਾ ਉਦੋਂ ਹੀ ਰਾਹ ਰੁਸ਼ਨਾਉਂਦੀ ਆ ਜਦੋਂ ਅਸੀਂ ਆਪਣੇ ਹਰ ਨਿਰਵਾਹ ਵਿੱਚ, ਆਪਣੇ ਹਰ ਕਰਮ ਵਿੱਚ ਗੁਰਬਾਣੀ ਨੂੰ ਅੱਗੇ ਰੱਖਾਂਗੇ ਹਨਾ। ਜੇ ਅਸੀਂ ਬਸ ਆਹੀ ਢਵੰਜ ਕਰ ਲਿਆ ਵੀ ਬਸ ਨਿਤਨੇਮ ਕਰ ਲਿਆ, ਪਾਠ ਕਰ ਲਿਆ, ਅਰਦਾਸ ਕਰ ਲਈ, ਮੁੜ ਕੇ ਰੱਬ ਜੀ ਹੁਣੀ ਆਪਣੇ ਘਰ ਤੇ ਅਸਾਂ ਆਪਣੇ ਘਰ ਹਨਾ, ਐਵੇਂ ਤਾਂ ਸਾਡੇ ਭਾਗ ਨਹੀਂ ਜਾਗਦੇ, ਐਵੇਂ ਤਾਂ ਫਲ ਨਹੀਂ ਮਿਲਦੇ। ਦੇਖੋ, ਜਦੋਂ ਅਸੀਂ ਗੁਰਬਾਣੀ ਨਾਲ ਅੰਦਰੋਂ ਸਾਂਝ ਪਾ ਲੈਂਦੇ ਹਾਂ, ਉਦੋਂ ਸਾਨੂੰ ਜ਼ਿੰਦਗੀ ਦੇ ਅਸਲ ਮਾਇਨੇ ਸਮਝ ਆਉਂਦੇ ਆ ਨਾ, ਉਦੋਂ ਸਾਨੂੰ ਸਹੀ ਔਰ ਗਲਤ ਦੀ ਪਛਾਣ ਹੋ ਜਾਂਦੀ ਆ। ਉਦੋਂ ਫਿਰ ਅਸੀਂ ਦੂਜਿਆਂ ਨੂੰ ਪਰਖਣ ਦੀ ਬਜਾਏ ਅਸੀਂ ਆਪਣੇ ਆਪ ਨੂੰ ਪਰਖਣ ਲੱਗ ਜਾਂਦੇ ਹਾਂ। ਅਸੀਂ ਦੂਜਿਆਂ ਦੇ ਔਗਣ ਦੇਖਣ ਦੀ ਬਜਾਏ ਆਪਣੇ ਗੁਣਾਂ ਨੂੰ ਅੰਦਰੋਂ ਵਿਕਸਿਤ ਕਰਨ ਲੱਗ ਜਾਂਦੇ ਹਾਂ, ਆਪਣੇ ਗੁਣਾਂ ਨੂੰ ਪ੍ਰਫੁੱਲਤ ਕਰਨ ਲੱਗ ਜਾਂਦੇ ਹਾਂ।
ਸੋ ਭਾਵੇਂ ਅੰਮ੍ਰਿਤ ਵੇਲੇ ਨਿਤਨੇਮ ਦੀ ਸ਼ੁਰੂਆਤ ਦੇ ਵਿੱਚ ਦੋ ਪੌੜੀਆਂ ਪੜ੍ਹੋ, ਚਾਹੇ ਚਾਰ, ਚਾਹੇ ਪੰਜ ਪੌੜੀਆਂ ਹੀ ਪੜ੍ਹੋ, ਪਰ ਪੜ੍ਹ ਕੇ ਉਹਨੂੰ ਸਮਝਿਆ ਜ਼ਰੂਰ ਕਰੋ ਵੀ ਇੱਥੇ ਗੁਰੂ ਪਾਤਸ਼ਾਹੀਆਂ ਸਾਨੂੰ ਸਮਝਾਉਣਾ ਕੀ ਚਾਹੁੰਦੇ ਆ, ਸਾਨੂੰ ਕਹਿ ਕੀ ਰਹੇ ਆ, ਹਨਾ। ਫਿਰ ਸਾਡੀ ਪੜ੍ਹੀ ਹੋਈ ਬਾਣੀ, ਸੁਣੀ ਹੋਈ ਬਾਣੀ ਫਿਰ ਸਾਡੀ ਥਾਂ ਹੀ ਪੈ ਜਾਂਦੀ। ਤੇ ਅੱਜ ਆਪਾਂ ਭਗਤ ਕਬੀਰ ਜੀ ਦੇ ਅਗਲੇ ਸ਼ਲੋਕ ਤੇ ਵਿਚਾਰ ਕਰਾਂਗੇ। ਅੱਜ ਦੇ ਸ਼ਲੋਕ ਵਿੱਚ ਭਗਤ ਕਬੀਰ ਜੀ ਫਰਮਾਉਂਦੇ ਨੇ, ਕਬੀਰ ਕੰਚਨ ਕੇ ਕੁੰਡਲ ਬਨੇ ਉੱਪਰ ਲਾਲ ਜੜਾਓ, ਦੀਸੇ ਦਾਦੇ ਕਾਨ ਜਿਉ ਜਿਨ ਮਨ ਨਾਹੀ ਨਾਉ। ਇੱਥੇ ਕਬੀਰ ਜੀ ਸਾਨੂੰ ਸਮਝਾਉਂਦੇ ਹਨ, ਜੇ ਅਸੀਂ ਕੰਨਾਂ ਦੇ ਵਿੱਚ ਸੋਨੇ ਦੇ ਉੱਪਰ ਹੋਰ ਵੀ ਲਾਲ ਮੋਤੀ ਜੜ ਕੇ ਪਾ ਲਈਏ, ਪਰ ਜੇ ਸਾਡਾ ਮਨ ਅਕਾਲ ਪੁਰਖ ਦੇ ਨਾਮ ਨਾਲ ਨਹੀਂ ਜੁੜਿਆ, ਜੇ ਸਾਡਾ ਮਨ ਉਸ ਪ੍ਰਭੂ ਪਰਮਾਤਮਾ ਦੇ ਪਿਆਰ ਵਿੱਚ ਨਹੀਂ ਭਿੱਜਿਆ, ਜੇ ਅਸੀਂ ਆਪਣੇ ਮਨ ਨੂੰ ਰੱਬੀ ਗੁਣਾਂ ਦੇ ਨਾਲ ਨਹੀਂ ਸ਼ਿੰਗਾਰਿਆ, ਤਾਂ ਸਾਡੇ ਕੰਨਾਂ ਵਿੱਚ ਪਾਏ ਹੋਏ ਕੁੰਡਲ ਸੜੇ ਹੋਏ ਕਾਨਿਆਂ ਦੇ ਸਮਾਨ ਹੀ ਹਨ। ਭਾਵ ਸਾਡਾ ਬਾਹਰੀ ਸ਼ਿੰਗਾਰ ਕੀਤਾ ਹੋਇਆ ਵਿਅਰਥ ਹੀ ਜਾਂਦਾ ਹੈ। ਅਸੀਂ ਅੱਜ ਕੱਪੜਿਆਂ ਦਾ ਦਿਖਾਵਾ, ਪੈਸੇ ਦਾ ਦਿਖਾਵਾ, ਘਰ ਦਾ ਦਿਖਾਵਾ, ਸ਼ਾਨੋ ਸ਼ੌਕਤ ਦਾ ਦਿਖਾਵਾ ਕਰਦੇ ਕਰਦੇ, ਦੁਨੀਆ ਦਾ ਧਿਆਨ ਆਪਣੇ ਵੱਲ ਖਿੱਚਦੇ ਖਿੱਚਦੇ ਆਪਣੇ ਆਪ ਨੂੰ ਸਭ ਤੋਂ ਅਨੋਖਾ, ਸਭ ਤੋਂ ਉੱਚਾ, ਸਭ ਤੋਂ ਵੱਡਾ ਦਿਖਾਉਣ ਲਈ ਅਸੀਂ ਇਹੋ ਜਿਹਾ ਝੂਠਾ ਨਕਾਬ ਪਾਉਂਦੇ ਹਾਂ ਕਿ ਹਮੇਸ਼ਾ ਲਈ ਅਸੀਂ ਝੂਠੇ ਹੀ ਬਣ ਕੇ ਰਹਿ ਜਾਂਦੇ ਹਾਂ। ਅਸੀਂ ਦਿਖਾਵੇ ਦੀ ਦੁਨੀਆ ਦੇ ਵਿੱਚ ਕੈਦ ਹੋ ਕੇ ਰਹਿ ਜਾਂਦੇ ਹਾਂ। ਦੁਨੀਆ ਨੂੰ ਖੁਸ਼ ਕਰਦੇ ਕਰਦੇ ਅਸੀਂ ਆਪਣੀ ਅਸਲ ਮਾਨਸਿਕ ਖੁਸ਼ੀ, ਆਪਣੀ ਅਸਲ ਜ਼ਮੀਰ, ਆਪਣੇ ਅਸਲ ਚਿਹਰੇ ਨੂੰ ਹੀ ਖਤਮ ਕਰ ਦਿੰਦੇ ਹਾਂ। ਦਿਖਾਵੇ ਦੀ ਦੁਨੀਆ ਦਾ ਰਾਹ ਫੜਦੇ ਫੜਦੇ ਅਸੀਂ ਇੰਨਾ ਅੱਗੇ ਨਿਕਲ ਜਾਂਦੇ ਹਾਂ ਕਿ ਅਸੀਂ ਆਪਣੇ ਸੱਚ ਤੋਂ ਕੋਹਾਂ ਪਰੇ ਚਲੇ ਜਾਂਦੇ ਹਾਂ। ਸਾਡਾ ਅਸਲ ਅਸੀਂ ਆਪਣੀ ਅਸਲ ਜ਼ਿੰਦਗੀ ਨੂੰ ਹੀ ਜਿਉਣਾ ਭੁੱਲ ਜਾਂਦੇ ਹਾਂ। ਅਸੀਂ ਆਪਣੇ ਅਸਲ ਵਜੂਦ ਨੂੰ ਆਪਣੀ ਈਰਖਾ ਦੀ ਭੱਠੀ ਵਿੱਚ ਆਪ ਹੀ ਝੋਕ ਕੇ ਰੱਖ ਦਿੰਦੇ। ਕਿਤੇ ਮੇਰਾ ਗੁਆਂਢੀ, ਮੇਰਾ ਮਿੱਤਰ, ਮੇਰਾ ਰਿਸ਼ਤੇਦਾਰ ਮੇਰੇ ਤੋਂ ਅੱਗੇ ਨਾ ਲੰਘ ਜਾਵੇ, ਮੇਰੇ ਤੋਂ ਵੱਧ ਦੌਲਤ ਨਾ ਕਮਾ ਲਵੇ, ਮੇਰੇ ਤੋਂ ਵੱਡਾ ਨਾਮ ਨਾ ਬਣਾ ਲਵੇ। ਮੂੰਹ ਤੇ ਅਸੀਂ ਝੂਠੀ ਹਮਦਰਦੀ, ਝੂਠੀ ਦਿਲਾਸੇ ਦਾ ਨਕਾਬ ਪਾ ਕੇ ਅੰਦਰੋਂ ਫਿਰ ਜਸ਼ਨ ਮਨਾਉਂਦੇ ਹਾਂ ਦੂਜਿਆਂ ਦੀ ਢਹਿ ਢੇਰੀ ਦਾ, ਦੂਜਿਆਂ ਦੀ ਅਸਫਲਤਾ ਦਾ। ਆਪਣੇ ਆਪ ਨੂੰ ਬੈਸਟ ਦਿਖਾਉਣ ਲਈ, ਆਪਣੇ ਆਪ ਨੂੰ ਮੂਹਰੇ ਰੱਖਣ ਲਈ ਬੰਦਾ ਦੂਜਿਆਂ ਨੂੰ ਪਿੱਛੇ ਲਤਾੜਦਾ ਲਤਾੜਦਾ ਆਪਣੇ ਅੰਦਰ ਦੀ ਇਨਸਾਨੀਅਤ ਨੂੰ ਹੀ ਲਤਾੜ ਕੇ ਰੱਖ ਦਿੰਦਾ। ਸਾਡੇ ਮਨ ਵਿੱਚ ਦੇਖੋ ਈਰਖਾ ਉਦੋਂ ਹੀ ਆਉਂਦੀ ਆ ਜਦੋਂ ਸਾਡੇ ਮਨ ਵਿੱਚ ਆਤਮ ਵਿਸ਼ਵਾਸ ਨਹੀਂ ਹੁੰਦਾ। ਜਦੋਂ ਅਸੀਂ ਆਪਣੀ ਤੁਲਨਾ ਦੂਜਿਆਂ ਦੇ ਨਾਲ ਕਰਨ ਲੱਗ ਜਾਂਦੇ ਹਾਂ ਨਾ, ਫਿਰ ਅਸੀਂ ਉਦੋਂ ਹੀ ਬਾਹਰੀ ਦਿਖਾਵੇ ਦੀ ਚਪੇਟ ਵਿੱਚ ਆ ਜਾਂਦੇ ਹਾਂ।
ਅੱਜ ਕੱਲ੍ਹ ਤਾਂ ਰਿਸ਼ਤਿਆਂ ਦੀ ਨੀਂਹ ਵੀ ਦਿਖਾਵਾ ਹੀ ਰਹਿ ਗਿਆ। ਜਦੋਂ ਅਸੀਂ ਆਪਣੀ ਕੁੜੀ ਨੂੰ ਵਿਆਹੁਣਾ ਹੁੰਦਾ, ਧੀ ਨੂੰ ਵਿਆਹੁਣਾ ਹੁੰਦਾ, ਤਾਂ ਰਿਸ਼ਤਾ ਕਰਨਾ ਹੁੰਦਾ, ਤਾਂ ਸਭ ਤੋਂ ਪਹਿਲਾਂ ਇਹੀ ਦੇਖਿਆ ਜਾਂਦਾ ਵੀ ਮੁੰਡਾ ਸਾਡੀ ਜਾਤ ਦਾ ਕਿ ਨਹੀਂ। ਜਿਵੇਂ ਵੀ ਇਹ ਹੁੰਦਾ ਵੀ ਕੁੜੀ ਅਸੀਂ ਮੁੰਡੇ ਨਾਲ ਨਹੀਂ, ਜਾਤ ਨਾਲ ਹੀ ਵਿਆਹੁਣੀ ਹੁੰਦੀ ਆ। ਉਦੋਂ ਬਸ ਇਹੀ ਲੱਗਦਾ ਹੁੰਦਾ ਵੀ ਵੀ ਬਸ ਸਾਡੀ ਜਾਤ ਦਾ ਹੀ ਮੁੰਡਾ ਸਾਡੀ ਕੁੜੀ ਨੂੰ ਖੁਸ਼ ਰੱਖ ਸਕਦਾ ਆ। ਫਿਰ ਫਿਰ ਇਹ ਦੇਖਿਆ ਜਾਂਦਾ ਕਿ ਵੀ ਮੁੰਡਾ ਵੀ ਸੋਹਣਾ ਆ, ਜਾਇਦਾਦ, ਜ਼ਮੀਨ ਜਾਇਦਾਦ ਸਭ ਕੁਛ ਵਧੀਆ ਆ, ਖੁੱਲ੍ਹਾ ਆ, ਹੈ ਨਾ। ਤਾਂ ਫਿਰ ਇਹ ਹੁੰਦਾ ਵੀ ਕਰ ਲਓ ਰਿਸ਼ਤਾ ਫਟਾਫਟ, ਕਿਤੇ ਹੱਥੋਂ ਨਾ ਨਿਕਲ ਜਾਵੇ, ਹੈ ਨਾ। ਪਰ ਇਹ ਸੋਹਣਾਪਣ ਤਾਂ ਫਿਰ ਚਾਰ ਕੁ ਦਿਨ ਹੀ ਚੱਲਦਾ। ਫਿਰ ਜਦੋਂ ਬੰਦੇ ਦੇ ਨਾਲ ਅੰਦਰੋਂ ਵਾਹ ਪੈਂਦਾ, ਫਿਰ ਸਾਰੀ ਅਸਲੀਅਤ ਜਦੋਂ ਨਿਕਲ ਕੇ ਬਾਹਰ ਆਉਂਦੀ ਆ, ਫਿਰ ਗੱਲ ਮਹੀਨੇ 'ਚ ਹੀ ਤਲਾਕ ਤੱਕ ਪਹੁੰਚ ਜਾਂਦੀ। ਫਿਰ ਜਿਹੜੇ ਰਿਸ਼ਤਿਆਂ ਨੂੰ ਹੱਥਾਂ 'ਤੇ ਚੱਕੀ ਫਿਰਦੇ ਹੁੰਦੇ ਆ, ਬਾਅਦ ਵਿੱਚ ਫਿਰ ਉਹੀ ਰਿਸ਼ਤੇ ਜ਼ਹਿਰ ਵਰਗੇ ਲੱਗਦੇ ਆ। ਬਾਅਦ ਵਿੱਚ ਹੀ ਅੱਖ ਖੁੱਲ੍ਹਦੀ ਆ ਕਿ ਬੰਦੇ ਦੇ ਅੰਦਰ ਵੀ ਕੋਈ ਗੁਣ ਹੋਣਾ ਚਾਹੀਦਾ ਆ। ਵਿਆਹ ਤੋਂ ਪਹਿਲਾਂ ਬਸ ਇੱਕੋ ਗਰਾਰੀ ਅੜੀ ਹੁੰਦੀ ਹੈ ਕਿ ਬਸ ਰਿਸ਼ਤਾ ਸਿਰੇ ਚੜ੍ਹਾਉਣਾ। ਬਾਅਦ ਵਿੱਚ ਫਿਰ ਉਹ ਗਰਾਰੀ ਅੜ ਜਾਂਦੀ ਆ ਵੀ ਬਸ ਖਹਿੜਾ ਛੁਡਾਉਣਾ, ਤਲਾਕ ਲੈਣਾ, ਵੀ ਕਿ ਕਿਵੇਂ ਨਾ ਕਿਵੇਂ ਕਰਕੇ ਛੇਤੀ ਜੱਜ ਆਪਣਾ ਫੈਸਲਾ ਸੁਣਾ ਦੇਵੇ ਵੀ ਤੁਸੀਂ ਇੱਕ ਦੂਜੇ ਤੋਂ ਆਜ਼ਾਦ ਹੋ। ਫਿਰ ਬਹੁਤੇ ਕੇਸਾਂ ਵਿੱਚ ਕਈ ਵਾਰੀ ਛੋਟੇ ਮਾਸੂਮ ਬੱਚੇ ਵੀ ਘਸੀਟੇ ਜਾਂਦੇ ਆ। ਮਾਂ ਆਪਣੇ ਵੱਲੋਂ ਖਿੱਚਦੀ ਆ ਅਤੇ ਬਾਪ ਆਪਣੇ ਵੱਲੋਂ ਖਿੱਚਦਾ। ਫਿਰ ਉਹ ਵਿਚਾਰੇ ਨੰਨੀ ਜਿਹੀ ਜਾਨ ਦੇ, ਹੈ ਨਾ, ਬਚਪਨ 'ਚ ਹੀ ਹਾਸੇ ਖੋਹ ਲਏ ਜਾਂਦੇ ਆ। ਉਹਦੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਵਿੱਚ ਹੀ ਇਹੋ ਜਿਹੇ ਉਹਦੇ ਮੂਹਰੇ ਟੋਏ ਪੱਟਦੇ ਆ ਜਿਹੜੇ ਵਿਚਾਰੇ ਤੋਂ ਪੂਰੀ ਜ਼ਿੰਦਗੀ ਨਹੀਂ ਪੂਰੇ ਜਾਂਦੇ। ਫਿਰ ਉਹੀ ਬੱਚਾ ਵੱਡਾ ਹੋ ਕੇ ਅਕ੍ਰਿਤਕਣ, ਗੁਸੈਲਾ ਬਣਦਾ, ਈਰਖਾਲੂ ਬਣਦਾ। ਉਹਦੇ ਅੰਦਰ ਦੀ ਨੈਤਿਕਤਾ ਨੂੰ ਕੁਚਲਣ ਵਿੱਚ ਇਹਨਾਂ ਦਾ ਪੂਰਾ ਪੂਰਾ ਹੱਥ ਹੁੰਦਾ। ਇਹਨਾਂ ਦੇ ਆਪਣੇ ਖਵਾਹਿਸ਼ਾਂ, ਝੂਠੀਆਂ ਸ਼ਾਨੋ ਸ਼ੌਕਤਾਂ, ਬਾਹਰੀ ਦਿਖਾਵੇ ਜ਼ਿੰਦਗੀ ਨੂੰ ਕਿਧਰੇ ਤੋਂ ਕਿਧਰੇ ਭਟਕਾ ਕੇ ਮਾਰਦੇ ਆ। ਦੇਖੋ, ਅਕਾਲ ਪੁਰਖ ਵਾਹਿਗੁਰੂ ਨੇ ਸਿਰਫ ਸਾਡੇ ਮਨ ਦੀ ਖੂਬਸੂਰਤੀ ਨੂੰ ਦੇਖਣਾ ਹੁੰਦਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਦੋਂ ਤੱਕ ਅਸੀਂ ਆਪਣੇ ਅੰਦਰ ਦੇ ਆਪਣੇ ਮਨ ਨੂੰ, ਮਨ ਦੇ ਮੂਲ ਰੂਪ ਨੂੰ ਨਹੀਂ ਪਛਾਣ ਲੈਂਦੇ, ਜਦੋਂ ਅਸੀਂ ਤੱਕ ਅਸੀਂ ਆਪਣੇ ਅੰਦਰ ਦੀ ਜੋਤ ਨੂੰ ਗੁਰੂ ਦੀ ਮੱਤ ਨਾਲ ਜਗਾ ਨਹੀਂ ਲੈਂਦੇ, ਉਦੋਂ ਤੱਕ ਅਸੀਂ ਬਾਹਰੀ ਦਿਖਾਵਿਆਂ ਦੇ ਵਿੱਚ ਹੀ ਫਸੇ ਰਵਾਂਗੇ। ਜਦੋਂ ਅਸੀਂ ਅੰਦਰੋਂ ਖੁਸ਼ਹਾਲ ਹੋ ਗਏ, ਜਦੋਂ ਸਾਡੇ ਮਨ ਵਿੱਚ ਖੇੜਾ ਆ ਗਿਆ, ਜਦੋਂ ਸਾਡੇ ਮਨ ਅੰਦਰ ਖੂਬਸੂਰਤ ਵਿਚਾਰਾਂ ਦਾ ਬੀਜ ਫੁੱਟ ਪਿਆ, ਜਦੋਂ ਅਸੀਂ ਆਪਣੇ ਅੰਦਰ ਦੀ ਜੋਤ ਨਾਲ ਇੱਕਮਿਕ ਹੋ ਗਏ, ਅੰਦਰੋਂ ਖੂਬਸੂਰਤ ਹੋ ਗਏ, ਫਿਰ ਉਦੋਂ ਸਾਨੂੰ ਆਜ਼ਾਦੀ ਮਿਲ ਜਾਂਦੀ ਹੈ ਇਸ ਦਿਖਾਵੇ ਦੀ ਕੈਦ ਚੋਂ।
ਉਦੋਂ ਅਸੀਂ ਦੁਨੀਆ ਨੂੰ ਦਿਖਾਵੇ ਦੇ ਲਈ ਨਹੀਂ, ਸਗੋਂ ਆਪਣੇ ਅੰਦਰ ਦੀ ਅਸਲ ਖੁਸ਼ੀ ਨਾਲ ਜਿਉਣ ਲੱਗ ਜਾਂਦੇ ਹਾਂ। ਉਦੋਂ ਸਾਡੀ ਜ਼ਿੰਦਗੀ ਸਾਨੂੰ ਮੁਬਾਰਕ ਹੋ ਜਾਂਦੀ ਹੈ। ਸੋ ਅੱਜ ਦੀ ਵਿਚਾਰ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕਮੈਂਟ ਬਾਕਸ ਵਿੱਚ ਸ਼ਲੋਕ ਬਾਰੇ ਆਪਣੇ ਵਿਚਾਰ ਵੀ ਜ਼ਰੂਰ ਦੇ ਦਿਆ ਕਰੋ। ਹੋਈਆਂ ਭੁੱਲਾਂ ਚੁੱਕਾਂ ਨੂੰ ਮਾਫ ਕਰ ਦਿਓ। ਫਿਰ ਤੋਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।